ਜਿਹੜਾ ਵੀ ਤਖਤਾਂ ਦੀ ਅਜ਼ਮਤ ਨੂੰ ਨਕਾਰਦਾ ਹੈ, ਚਾਹੇ ਸਾਡੇ ਵਰਗਾ ਉੱਥੇ ਬੈਠਾ ਉਹ ਜਥੇਦਾਰ ਹੋਵੇ ਤੇ ਚਾਹੇ ਕੋਈ ਦੂਜਾ ਹੋਵੇ, ਉਹਦਾ ਹਸ਼ਰ ਬਹੁਤ ਮਾੜਾ ਹੁੰਦਾ। ਤੁਸੀਂ ਮੁਗਲ ਕਾਲ ਤੋਂ ਲਾ ਲਓ, ਜਿਹੜਾ ਵੀ ਟਕਰਾਇਆ ਉਹ ਖਤਮ ਹੋਇਆ, ਬਚਿਆ ਨਹੀਂ। ਪਹਾੜੀਆਂ ਨੇ ਤੇ ਮੁਗਲਾਂ ਨੇ ਇਕੱਠਿਆਂ ਹੋ ਕੇ ਇੱਕ ਹਾਥੀ ਲਿਆਂਦਾ। ਹਾਥੀ ਦੇ ਮੱਥੇ ਦੇ ਉੱਤੇ 7 ਤਵੀਆਂ ਬੰਨ੍ਹਤੀਆਂ ਲੋਹੇ ਦੀਆਂ, ਤੇ ਫਿਰ ਹਾਥੀ ਨੂੰ ਪਿਆਤੀ ਸ਼ਰਾਬ, ਤੇ ਫਿਰ ਉਹਦੀ ਪੂੰਛ ਫੜ ਕੇ ਜਿਹੜਾ ਨਾ ਪਿੱਛੋਂ ਬਰਛੇ ਦੀਆਂ ਨੋਂਧਾਂ ਮਾਰੀਆਂ ਵੀ ਜਾ ਹੁਣ ਦਰਵਾਜ਼ਾ ਤੋੜ ਜਾ। ਆ ਸਾਡੇ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਜਿਹੜੀ ਕਿਚਨ ਕੈਬਨਿਟ ਹੈ, ਉਹਨਾਂ ਨੇ ਵੀ ਇਹਨੂੰ ਤਿਆਰ ਕੀਤਾ। ਇਹਦੇ ਮੱਥੇ ਤੇ 7 ਤਵੀਆਂ ਬੰਨ੍ਹਤੀਆਂ। ਪਹਿਲੀ ਤਵੀ ਪਤਾ ਕਿਹੜੀ ਬੰਨੀ? ਕਹਿੰਦੇ ਪ੍ਰਧਾਨ ਜੀ ਫਿਕਰ ਨਾ ਕਰੋ, ਤੁਸੀਂ ਗ੍ਰੇਟ ਹੋ। ਦੂਜੀ ਤਵੀ ਬੰਨ੍ਹਤੀ, ਫਿਕਰ ਨਾ ਕਰੋ, ਜਥੇਦਾਰਾਂ ਨੂੰ ਸਾਂਭ ਲਿਆ ਜੀ। ਤੇ ਨਸ਼ਾ ਕਿਹੜਾ ਪਿਆ ਤਾ? ਹੰਕਾਰ ਦਾ। ਕਹਿੰਦੇ ਮਾਰ ਢੁੱਡ ਅਕਾਲ ਤਖਤ ਨੂੰ, ਤੇ ਉਹਨੇ ਢੁੱਡਾਂ ਮਾਰਨੀਆਂ ਸ਼ੁਰੂ ਕਰਤੀਆਂ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੁਖਬੀਰ ਸਿੰਘ, ਜਿੱਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਥਾਪੜਾ ਲੈ ਕੇ ਕੋਈ ਬਚਿੱਤਰ ਸਿੰਘ ਆ ਗਿਆ ਨਾ, ਸੱਤੇ ਚੀਰ ਕੇ ਤੇਰੀ ਗਿੱਚੀ ਥਾਣੀ ਬਾਹਰ ਕੱਢ ਦੂੰ। ਔਰ ਤਖਤਾਂ 'ਚ ਅਜ਼ਮਤ ਹੈ, ਪੰਜ ਤਖਤ ਹੈ ਨਾ, ਤਖਤਾਂ 'ਚ ਅਜ਼ਮਤ ਹੈ। ਜਿਹੜਾ ਵੀ ਤਖਤਾਂ ਦੀ ਅਜ਼ਮਤ ਨੂੰ ਨਕਾਰਦਾ ਹੈ, ਚਾਹੇ ਸਾਡੇ ਵਰਗਾ ਉੱਥੇ ਬੈਠਾ ਉਹ ਜਥੇਦਾਰ ਹੋਵੇ ਤੇ ਚਾਹੇ ਕੋਈ ਦੂਜਾ ਹੋਵੇ, ਉਹਦਾ ਹਸ਼ਰ ਬਹੁਤ ਮਾੜਾ ਹੁੰਦਾ। ਬਹੁਤ ਵੱਡੀ ਅਜ਼ਮਤ ਹੈ। ਜਿਹੜਾ ਵੀ ਟਕਰਾਇਆ, ਤੁਸੀਂ ਮੁਗਲ ਕਾਲ ਤੋਂ ਲਾ ਲਓ, ਜਿਹੜਾ ਵੀ ਟਕਰਾਇਆ ਉਹ ਖਤਮ ਹੋਇਆ, ਬਚਿਆ ਨਹੀਂ। ਮੈਨੂੰ ਨਾ ਬੈਠੇ ਬੈਠੇ ਇੱਕ ਇਤਿਹਾਸ ਦੀ ਘਟਨਾ ਚੇਤੇ ਆ ਗਈ। ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਸੀ ਤੇ ਇੱਕ ਦਿਨ ਪਹਾੜੀਆਂ ਨੇ ਤੇ ਮੁਗਲਾਂ ਨੇ ਸਕੀਮ ਬਣਾ ਲਈ ਕਿ ਕਿਲ੍ਹੇ ਦਾ ਦਰਵਾਜ਼ਾ ਤੋੜ ਦਿਓ। ਜਦੋਂ ਕਿਲ੍ਹੇ ਦਾ ਦਰਵਾਜ਼ਾ ਟੁੱਟ ਗਿਆ ਨਾ, ਤੇ ਫਿਰ ਫੌਜ ਬਹੁਤ ਵੱਡੀ ਗਿਣਤੀ 'ਚ ਅੰਦਰ ਚਲੇ ਜਾਏਗੀ ਤੇ ਅੰਦਰ ਬੈਠੇ ਸਤਿਗੁਰੂ ਜੀ ਨੂੰ ਤੇ ਸਿੱਖਾਂ ਨੂੰ ਜਿਹੜਾ ਹੈ ਉਹ ਫੜ ਲਏਗੀ ਜਾਂ ਮਾਰ ਦੇਗੀ।
ਕਹਿੰਦੇ ਕੀ ਕਰੀਏ ਦਰਵਾਜ਼ਾ ਤੋੜਨ ਵਾਸਤੇ? ਉਹਨਾਂ ਨੇ ਕਹਿੰਦੇ ਹਾਥੀ ਲਿਆਂਦਾ। ਪਹਾੜੀਆਂ ਨੇ ਤੇ ਮੁਗਲਾਂ ਨੇ ਇਕੱਠਿਆਂ ਹੋ ਕੇ ਇੱਕ ਹਾਥੀ ਲਿਆਂਦਾ। ਹਾਥੀ ਦੇ ਮੱਥੇ ਦੇ ਉੱਤੇ 7 ਤਵੀਆਂ ਬੰਨ੍ਹਤੀਆਂ ਲੋਹੇ ਦੀਆਂ, ਤੇ ਫਿਰ ਹਾਥੀ ਨੂੰ ਪਿਆਤੀ ਸ਼ਰਾਬ, ਤੇ ਫਿਰ ਉਹਦੀ ਪੂਛ ਫੜ ਕੇ ਜਿਹੜਾ ਨਾ ਪਿੱਛੋਂ ਬਰਛੇ ਦੀਆਂ ਨੋਂਧਾਂ ਮਾਰੀਆਂ ਵੀ ਜਾ ਹੁਣ ਦਰਵਾਜ਼ਾ ਤੋੜ ਜਾ। ਉਹ ਹਾਥੀ ਵਧਿਆ, ਸ਼ਰਾਬ ਦਾ ਨਸ਼ਾ ਸੀ, ਪਿੱਛੋਂ ਬਰਛੇ ਦੀਆਂ ਚੋਭਾਂ ਲੱਗ ਰਹੀਆਂ ਸੀ, ਤੇ ਹਾਥੀ ਜਦੋਂ ਵਧਿਆ ਕਿਲੇ ਵੱਲ ਤੇ ਅੱਗੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਪ੍ਰਾਪਤ ਭਾਈ ਬਚਿੱਤਰ ਸਿੰਘ ਜਿਹੜਾ ਸੀ ਉਹ ਘੋੜੇ ਤੋਂ ਬਾਹਰ ਨਿਕਲਿਆ। ਉਹਨੇ ਹਾਥੀ ਦੇ ਮੱਥੇ 'ਚ ਨਾਗਣੀ ਮਾਰੀ ਤੇ ਸੱਤੇ ਤਵੀਆਂ ਜਿਹੜੀਆਂ ਉਹ ਚੀਰ। ਇਤਿਹਾਸ ਪੜ੍ਹਦੇ ਆ ਨਾ। ਮੈਂ ਸੋਚਿਆ ਵੀ ਸਾਡੇ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਜਿਹੜੀ ਕਿਚਨ ਕੈਬਨਿਟ ਹੈ, ਉਹਨਾਂ ਨੇ ਵੀ ਇਹਨੂੰ ਤਿਆਰ ਕੀਤਾ। ਇਹਦੇ ਮੱਥੇ ਤੇ 7 ਤਵੀਆਂ ਬੰਨ੍ਹਤੀਆਂ। ਪਹਿਲੀ ਤਵੀ ਪਤਾ ਕਿਹੜੀ ਬਣੀ? ਕਹਿੰਦੇ ਪ੍ਰਧਾਨ ਜੀ ਫਿਕਰ ਨਾ ਕਰੋ, ਤੁਸੀਂ ਗ੍ਰੇਟ ਹੋ। ਦੂਜੀ ਤਵੀ ਬੰਨ੍ਹਤੀ, ਫਿਕਰ ਨਾ ਕਰੋ, ਜਥੇਦਾਰਾਂ ਨੂੰ ਸਾਂਭ ਲਿਆ ਜੇ, ਕਰ ਲਿਆ ਜੇ ਕਾਬੂ। ਤੀਜੀ ਤਵੀ ਬੰਨ੍ਹਤੀ, ਉਹ ਮਹਾਰਾਜ ਫਿਕਰ ਨਾ ਕਰੋ, ਸ਼੍ਰੋਮਣੀ ਕਮੇਟੀ ਆਪਣੇ ਕਬਜ਼ੇ 'ਚ ਹੈ। ਚੌਥੀ ਤਵੀ ਬੰਨ੍ਹਤੀ, ਪੈਸਾ ਬੜਾ ਆਪਣੇ ਕੋਲੇ, ਬਹੁਤ ਪੈਸਾ ਹੈ, ਪਰਵਾਹ ਨਾ ਕਰੋ। ਤੇ ਪੰਜਵੀਂ ਤਵੀ ਬੰਨ੍ਹਤੀ, ਆਪਣਾ ਤਗੜਾ IT wing ਹੈ ਜੀ, ਗਾਲਾਂ ਕੱਢਣ ਲਈ ਧੀਆਂ ਭੈਣਾਂ ਦੀਆਂ ਬਹੁਤ ਟ੍ਰੇਨ ਕੀਤਾ ਹੋਇਆ ਜੀ ਉਹ, ਫਿਕਰ ਨਾ ਕਰੋ। ਇੱਕ ਛੇਵੀਂ ਤਵੀ ਬੰਨ੍ਹਤੀ, ਆਪਣੇ ਕੋਲੇ ਜੀ ਚਾਪਲੂਸ ਬਹੁਤ ਹੈ ਜੀ, ਫਿਕਰ ਕਾਹਦੀ ਹੈ? ਤੇ ਸੱਤਵੀਂ ਤਵੀ ਬੰਨ੍ਹਤੀ, ਆਪਣੇ ਕੋਲੇ ਚੋਣ ਨਿਸ਼ਾਨ ਵੀ ਹੈਗਾ ਜੀ, ਤੇ ਨਸ਼ਾ ਕਿਹੜਾ ਪਿਆ ਤਾ ਹੰਕਾਰ ਦਾ, ਕਹਿੰਦੇ ਮਾਰ ਢੁੱਡ ਅਕਾਲ ਤਖਤ ਨੂੰ, ਤੇ ਉਹਨੇ ਢੁੱਡਾਂ ਮਾਰਨੀਆਂ ਸ਼ੁਰੂ ਕਰਤੀਆਂ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸੁਖਬੀਰ ਸਿੰਘ, ਜਿੱਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਥਾਪੜਾ ਲੈ ਕੇ ਕੋਈ ਬਚਿੱਤਰ ਸਿੰਘ ਆ ਗਿਆ ਨਾ, ਸੱਤੇ ਚੀਰ ਕੇ ਤੇਰੀ ਗਿੱਚੀ ਥਾਣੀ ਬਾਹਰ ਕੱਢ ਦੂ ਨਾ ਕੇ।
ਬੋਲੇ ਸੋ ਨਿਹਾਲ।
ਤੇ ਜਿਹੜੇ ਆ ਲੇਲੇ ਛੇਲੇ ਜੇ ਮਗਰ ਤੈਨੂੰ ਚੋਭਾ ਲਾ ਰਹੇ ਆ ਨਾ, ਸਭ ਤੋਂ ਪਹਿਲਾਂ ਇਹ ਰਗੜੇ ਜਾਣੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਹ ਇਤਿਹਾਸ ਹੈ ਸਾਡਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਢੁੱਡਾਂ ਮਾਰ ਰਹੇ, ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੋਂ ਭਗੌੜੇ ਹੋ ਰਹੇ। ਅੱਜ 2 ਮਹੀਨੇ ਹੋ ਗਏ, ਸ੍ਰੀ ਅਕਾਲ ਤਖਤ ਸਾਹਿਬ ਨੇ 7 ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਸੀ, ਵਰਕਿੰਗ ਕਮੇਟੀ ਨੂੰ ਜਾਂ ਅਕਾਲੀ ਦਲ ਨੂੰ ਆਦੇਸ਼ ਨਹੀਂ ਸੀ ਦਿੱਤਾ ਕਿ ਭਰਤੀ ਸ਼ੁਰੂ ਕਰੋ। ਸਿੱਧਾ ਆਦੇਸ਼ 7 ਮੈਂਬਰੀ ਕਮੇਟੀ ਨੂੰ ਸੀ। ਅਜੇ ਤੱਕ 7 ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਹੋਈ। ਇਹ ਸ਼੍ਰੋਮਣੀ ਅਕਾਲੀ ਦਲ ਥੋੜ੍ਹੀ ਹੈ, ਇਹ ਸ਼੍ਰੋਮਣੀ ਭਗੌੜਾ ਦਲ ਹੈ।
ਬੋਲੇ ਸੋ ਨਿਹਾਲ।